ਗੋਇਲ ਸਾਹਿਬ, ਗੱਲ ਕਿੱਧਰ ਨੂੰ ਤੁਰ ਪਈ ਹੈ? ਤੀਹਾਂ ਪੈਂਤੀਆਂ ਸਾਲਾਂ 'ਚ ਲੋਕ ਤਾਂ ਪਹਾੜੀਆਂ ਚੜ੍ਹ ਜਾਂਦੇ ਸੀ, ਹੁਣ ਲੰਮੇ ਪਏ ਵੇ ਆ ਤੇ ਕਹਿੰਦੇ ਜੀ ਗੋਡੇ ਚੇਂਜ ਕਰਾ ਰਹੇ ਸੀ।
ਇਸ ਤੋਂ ਵੀ ਛੋਟੀ ਉਮਰ ਦੇ ਲੋਕ ਆਉਂਦੇ ਆ।
ਅੱਛਾ ਜੀ।
ਹਾਂ, ਅਨਮੈਰਿਡ ਬੱਚੇ ਆਉਣ ਲੱਗ ਗਏ।
ਹੂੰ
ਇਹਦਾ ਰੀਜ਼ਨ ਸੋਢੀ ਸਾਹਿਬ ਇੱਕ ਤਾਂ ਰਿਹਾ ਕਿ ਸਾਡੀ ਖੁਰਾਕ ਦੇ ਵਿੱਚ ਪੌਸ਼ਟਿਕ ਤੱਤ ਘਟ ਗਿਆ। ਜਿਵੇਂ ਮੰਨ ਲਓ ਅਸੀਂ ਪ੍ਰਸ਼ਾਦਾ ਛਕਦੇ ਸੀ, ਉਹਦੇ ਨਾਲ ਲੱਸੀ ਪੀਂਦੇ ਸੀ ਜਾਂ ਦੁੱਧ ਪੀਂਦੇ ਸੀ। ਹੁਣ ਅਸੀਂ ਪ੍ਰਸ਼ਾਦਾ ਵੀ ਨਹੀਂ ਛਕਦੇ, ਕੁਛ ਇੱਦਾਂ ਦੀਆਂ ਚੀਜ਼ਾਂ ਖਾਂਦੇ ਹਾਂ, ਉਹਦੇ ਨਾਲ ਫਿਰ ਅਸੀਂ ਕੋਲਡ ਡਰਿੰਕ ਪੀਂਦੇ ਹਾਂ।
ਹੂੰ
ਜਦ ਕਿ ਤੁਸੀਂ ਦੇਖੋ ਅੰਗਰੇਜ਼ਾਂ ਨੂੰ ਦੇਖੋ, ਉਹ ਕੁਛ ਵੀ ਖਾਂਦੇ ਆ, ਪਰ ਉਹਨਾਂ ਦੇ ਟੇਬਲ ਦੇ ਗੱਭੇ ਇੱਕ ਫਰੂਟ ਦਾ ਜੱਗ ਪਿਆ ਹੁੰਦਾ ਜੂਸ ਦਾ, ਉਹ ਫਰੂਟ ਜੂਸ ਪੀਂਦੇ ਆ।
ਹਾਂਜੀ
ਫਰੂਟ ਜੂਸ ਜਿਹੜਾ ਹੈਗਾ ਉਹ ਸਾਡੇ ਸਰੀਰ ਦੇ ਪੌਸ਼ਟਿਕ ਜਿਹੜੇ ਆਰਗਨਸ ਨੇ ਉਹਨਾਂ ਨੂੰ ਪੋਸ਼ਣ ਦਿੰਦਾ।
ਜੀ।
ਤੇ ਇਹ ਕੀ ਹੈ ਕਿ ਅਸੀਂ ਪੀ ਲਿਆ, ਮੰਨ ਲਓ ਕਈ ਵਾਰੀ ਦੁੱਧ ਪੀ ਲਿਆ ਜਾਂ ਹੋਰ ਕਰ ਲਿਆ, ਉਹ ਚੀਜ਼ਾਂ ਅਲੱਗ ਨੇ। ਜਿਵੇਂ ਹੁਣ ਅੱਜ ਦਾ ਦੌਰ ਕੀ ਆ ਜਿਹੜਾ, ਜੇ ਮੇਰੀ ਗੱਲ ਲੋਕੀ ਮੰਨਦੇ ਆ ਤਾਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮਤਲਬ ਜੇ ਆਪਣੇ ਲੋਕ ਇਹ ਸਮਝ ਲਓ ਵੀ ਸੌ ਪਰਸੈਂਟ ਦੇ ਵਿੱਚੋਂ ਤੀਹ ਪਰਸੈਂਟ ਲੋਕ ਅਗਰ ਮੈਨੂੰ ਸੁਣਦੇ ਆ, ਤੀਹ ਦੇ ਵਿੱਚੋਂ ਅਗਰ ਤਿੰਨ ਪਰਸੈਂਟ ਲੋਕ ਵੀ ਅਮਲ ਕਰ ਲੈਂਦੇ ਆ ਤਾਂ ਉਹ ਇੱਕ ਬਹੁਤ ਵੱਡੀ ਫਿਗਰ ਹੈ ਦੇਸ਼ ਦੀ।
ਹੂੰ ਜੀ
ਇੱਕ ਸੌ ਚਾਲੀ ਕਰੋੜ ਦੀ ਆਬਾਦੀ ਚੋਂ ਤਿੰਨ ਪਰਸੈਂਟ ਨੂੰ ਗੱਲ ਸਮਝਾਉਣੀ ਬਹੁਤ ਵੱਡੀ ਗੱਲ ਆ।
ਜੀ।
ਤੇ ਇਸ ਕਰਕੇ ਮੈਂ ਇੱਕੋ ਗੱਲ ਸਮਝਾਈ ਸਾਰਿਆਂ ਨੂੰ ਵੀ ਤੁਸੀਂ ਅਗਰ ਦੁਨੀਆ ਦੇ ਵਿੱਚ ਆਏ ਹੋ ਤੰਦਰੁਸਤ ਜਿਉਣਾ, ਇੱਕ ਤਾਂ ਹਲਦੀ ਔਰ ਉੱਪਰੋਂ ਪੰਚਮ ਹਲਦੀ, ਇੱਕ ਤਾਂ ਕਹਿੰਦੇ ਕਰੇਲਾ ਉੱਤੋਂ ਮਤਲਬ ਨਿੰਮ ਚੜ੍ਹਿਆ ਹੋਇਆ।
ਜੀ।
ਤੇ ਇਹਦੇ ਵਿੱਚ ਵੀ ਗੱਲ ਹੈ ਜਿਹੜੀ ਮੈਂ ਐਗਜ਼ਾਮਪਲ ਦਿੱਤੀ ਹੈ ਵੀ ਇੱਕ ਵੱਡੀ ਗੱਲ ਹੈ ਵੀ ਕਰੇਲਾ ਖਾਓ, ਉਹ ਵੀ ਨਿੰਮ ਚੜ੍ਹਿਆ ਖਾਓ, ਹੋਰ ਵੀ ਜ਼ਿਆਦਾ ਫਾਇਦਾ ਕਰਦਾ। ਪਰ ਜਿਹੜੀ ਹਲਦੀ ਹੈ ਨਾ ਜੀ, ਇਹਨੂੰ ਦੁੱਧ 'ਚ ਲੈਣਾ ਸ਼ੁਰੂ ਕਰੋ।
ਠੀਕ ਹੈ।
ਜਿਹੜੇ ਲੋਕਾਂ ਦੇ ਗੋਡੇ ਦੁਖਦੇ ਆ ਉਹ ਕਹਿੰਦੇ ਜੀ ਅਸੀਂ ਦਹੀਂ ਬੰਦ ਕਰਤਾ ਕਿਉਂਕਿ ਬਾਏ ਕਰਦਾ, ਪਰ ਉਹਦੇ ਵਿੱਚ ਜੇ ਇੱਕ ਚਮਚਾ ਬੇਲ ਫਰੂਟ ਦਾ ਪਾਊਡਰ ਪਾ ਲਿਆ ਜਾਵੇ, ਬੇਲ ਫਰੂਟ ਦਾ ਪਾਊਡਰ ਬਣ ਜਾਂਦਾ ਮਿਕਸੀ 'ਚ ਪਾ ਕੇ, ਵਧੀਆ ਡਰਾਈ ਫਰੂਟ ਆਉਂਦਾ, ਇੱਕ ਚਮਚਾ ਉਹਦੇ ਵਿੱਚ ਹਲਦੀ ਪਾ ਲਈ ਜਾਵੇ, ਛੋਟਾ ਚਮਚ ਲੈਣਾ, ਤੇ ਉਹਨੂੰ ਜਦੋਂ ਤੁਸੀਂ ਗ੍ਰਾਈਂਡ ਕਰਕੇ ਉਹਦੀ ਬਣਾਓਗੇ ਲੱਸੀ, ਉਹ ਲੱਸੀ ਜਦੋਂ ਪੀਂਦਾ ਆਦਮੀ ਤਾਂ ਉਹ ਅੰਦਰੋਂ ਪੋਸ਼ਣ ਕਰਦੀ ਆ, ਉਹ 'ਚ ਬਾਏ ਖਤਮ।
ਜੀ। ਜੀ।
ਬਸ ਉਹ 'ਚ ਇੱਕ ਚੁਟਕੀ ਕਾਲੀ ਮਿਰਚ, ਸੌਰੀ ਕਹਿਣਾ ਭੁੱਲ ਗਿਆ, ਕਾਲੀ ਮਿਰਚ ਜ਼ਰੂਰ ਪਾਓ ਵਿੱਚ, ਤਾਂ ਕਿ ਉਹਨੂੰ ਐਂਟੀਸੈਪਟਿਕ ਦਾ ਰੋਲ ਵੀ ਮਿਲ ਜਾਏ, ਐਂਟੀਬਾਇਓਟਿਕ ਦਾ ਰੋਲ ਵੀ ਮਿਲ ਜਾਏ।
ਜੀ,
ਐਂਟੀਸੈਪਟਿਕ ਹਲਦੀ ਹੈ, ਐਂਟੀਬਾਇਓਟਿਕ ਸਾਡੀ ਕਾਲੀ ਮਿਰਚ ਹੈ।
ਬਿਲਕੁਲ।
ਤੇ ਜਿਹੜਾ ਬੇਲ ਫਰੂਟ ਦਾ ਪਾਊਡਰ ਆ ਸਾਡੀ ਗੱਟ ਕੇਅਰ ਕਰ ਦਿੰਦਾ, ਮਤਲਬ ਜਿਹੜੀ ਬਾਇਬਾਦੀ ਹੋਣੀ ਆ ਉਹਨੂੰ ਕਵਰ ਕਰ ਦਿੰਦਾ।
ਹੂੰ
ਤੇ ਇਸ ਕਰਕੇ ਜਿਹੜਾ ਸਾਡਾ ਦਹੀਂ ਦੀ ਲੱਸੀ ਪੀਣ ਦਾ ਵਿਚਾਰ ਆ ਉਹਨੂੰ ਤਿਆਗਣਾ ਨਹੀਂ ਚਾਹੀਦਾ, ਉਹਨੂੰ ਉਸ ਤਰੀਕੇ ਪੀ ਲਓ ਜਿਵੇਂ ਵੈਦ ਕਹਿੰਦੇ ਆ ਜਾਂ ਗ੍ਰੰਥ ਕਹਿੰਦੇ ਆ, ਤਾਂ ਉਹਦੇ ਨਾਲ ਕੀ ਆ ਕਿ ਤੁਹਾਨੂੰ ਉਹੀ ਚੀਜ਼ਾਂ ਮਿਲਦੀਆਂ ਰਹਿੰਦੀਆਂ।
ਪਾਣੀ ਤਾਂ ਵੱਡੀ ਸਮੱਸਿਆ ਹੈ ਹੀ ਹੈ ਜੀ ਗੋਡਿਆਂ ਦਾ ਨੁਕਸਾਨ ਕਰਨ 'ਚ।
ਹੂੰ
ਹੋਰ ਵਜ੍ਹਾ ਕੀ ਤੁਹਾਨੂੰ ਨਜ਼ਰ ਆਈ ਹੈ ਵੀ ਆਹ ਖਾਣ ਪੀਣ ਹੈ ਜਾਂ ਗਲਤ ਦਵਾਈਆਂ ਦਾ ਸੇਵਨ ਹੈ ਜਾਂ ਕੋਈ ਹੋਰ ਵਜ੍ਹਾ?
ਦਵਾਈਆਂ ਦਾ ਗਲਤ ਨਹੀਂ ਹੈਗਾ ਜੀ। ਜਿਵੇਂ ਹੁਣ ਮੰਨ ਲਓ ਇੱਕ ਆਪਾਂ ਡਾਕਟਰ ਕੋਲ ਜਾਂਦੇ ਹਾਂ, ਬੀ ਪੀ ਵਧਿਆ ਹੋਇਆ, ਬੀ ਪੀ ਦੀ ਗੋਲੀ ਲੱਗ ਗਈ, ਖਾਈ ਜਾਓ।
ਫਿਰ ਜਾਂਦੇ ਨਹੀਂ ਵੀ ਘਟਿਆ ਵਧਿਆ ਗੋਲੀ ਘਟਾਉਣੀ ਹੈ ਕਿ ਵਧਾਉਣੀ ਹੈ। ਸ਼ੂਗਰ ਹੈ, ਸ਼ੂਗਰ ਹੋ ਗਈ, ਗੋਲੀ ਲੱਗ ਗਈ, ਖਾਈ ਜਾਓ। ਮਤਲਬ ਐ ਨਹੀਂ ਜਾਣਾ ਵੀ ਜਦੋਂ ਗੋਲੀ ਸ਼ੁਰੂ ਕਰੀ ਸੀ ਮਿੱਤਰ ਤੈਨੂੰ, ਉਸ ਦਿਨ ਤੇਰੀ ਸ਼ੂਗਰ ਚਾਰ ਸੌ ਸੀ, ਜਦੋਂ ਹੁਣ ਵੀਹ ਦਿਨ ਬਾਅਦ ਹੋ ਸਕਦਾ ਦੋ ਸੌ ਆ ਗਈ ਹੋਵੇ ਗੋਲੀ ਖਾ ਕੇ, ਤਾਂ ਗੋਲੀ ਤਾਂ ਘਟਾਉਣੀ ਪਊਗੀ ਨਾ। ਉਹ ਕਿਸੇ ਦੀ ਰਾਏ ਨਹੀਂ ਲੈਣੀ, ਦੱਬੀ ਤੁਰੇ ਜਾਂਦੇ ਆ। ਫਿਰ ਅੱਛਾ ਦਾਰੂ ਪੀਣੀ, ਉਹਦੇ ਨਾਲ ਗਰਮ ਨਾਲ ਠੰਡਾ, ਠੰਡੇ ਨਾਲ ਗਰਮ ਖਾਣਾ ਜਾਂ ਵਿਪਰੀਤ ਆਹਾਰ ਖਾਣਾ, ਮਤਲਬ ਖੱਟੇ ਦੇ ਨਾਲ ਕੋਈ ਇੱਦਾਂ ਦੀ ਚੀਜ਼ ਖਾਣੀ ਜਿਹੜੀ ਆਪਾਂ ਨੂੰ ਨੁਕਸਾਨ ਕਰਦੀ ਆ, ਦੁੱਧ ਪੀ ਲੈਣਾ ਜਾਂ ਦਹੀਂ ਖਾ ਲੈਣਾ, ਦਹੀਂ ਦੇ ਨਾਲ ਦਹੀਂ ਖੱਟਾ ਹੋ ਗਿਆ ਉਹਦੇ ਨਾਲ ਦੁੱਧ ਪੀ ਲੈਣਾ, ਮਤਲਬ ਇਹੋ ਜਿਹੀਆਂ ਕਈ ਚੀਜ਼ਾਂ ਅਸੀਂ ਕਰਦੇ ਹਾਂ। ਔਰ ਜਿਹੜਾ ਅੱਜ ਦੀ ਡੇਟ 'ਚ ਤੁਹਾਨੂੰ ਸੋਢੀ ਸਾਹਿਬ ਗੋਡਿਆਂ ਦਾ ਮਰੀਜ਼ ਮਿਲ ਰਿਹਾ ਜੋ ਮੇਰੇ ਕੋਲ, ਕਿਉਂਕਿ ਮੇਰੇ ਕੋਲ ਅੱਜ ਸਭ ਤੋਂ ਵੱਧ ਗੋਡਿਆਂ ਦਾ ਮਰੀਜ਼ ਆਉਂਦਾ ਜਿਹੜਾ ਆਯੁਰਵੇਦ 'ਚ ਗੋਡੇ ਦਿਖਾਉਣਾ ਚਾਹੁੰਦਾ ਮੇਰੇ ਕੋਲ ਜ਼ਰੂਰ ਆਉਂਦਾ।
ਜੀ।